ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਇਸ ਵੀਡੀਓ ਵਿੱਚ ਆਪਾਂ ਗੱਲ ਕਰਾਂਗੇ ਅੱਜ 11 ਫਰਵਰੀ ਅੱਜ ਰਾਤ ਦੇ ਮੌਸਮ ਬਾਰੇ ਕਿ ਅੱਜ ਰਾਤ ਨੂੰ ਪੰਜਾਬ ਦਾ ਮੌਸਮ ਕਿਵੇਂ ਦਾ ਰਹੇਗਾ ਕੀ ਮੌਸਮ ਵਿੱਚ ਹਲਚਲ ਦੇਖਣ ਨੂੰ ਮਿਲੇਗੀ ਪੂਰੀ ਹੀ ਡਿਟੇਲ ਚ ਜਾਣਕਾਰੀ ਸਾਂਝੀ ਕਰਾਂਗੀ ਡੇਲੀ ਮੌਸਮ ਦੀ ਅਪਡੇਟ ਲਈ ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ ਤੇ ਹੁਣ ਜੇਕਰ ਪਹਿਲਾਂ ਆਪਾਂ ਗੱਲ ਕਰ ਲਈ ਅੱਜ ਸ਼ਾਮ ਤੋਂ ਲੈ ਕੇ ਅੱਧੀ ਰਾਤ ਤੱਕ ਦੇ ਮੌਸਮ ਦੀ ਤਾਂ ਅੱਧੀ ਰਾਤ ਤੱਕ ਪੰਜਾਬ ਦੇ ਜ਼ਿਆਦਾਤਰ ਇਲਾਕਿਆਂ ਵਿੱਚ ਮੌਸਮ ਜਿਹੜਾ ਉਹ ਠੀਕ-ਠਾਕ ਦੇਖਣ ਨੂੰ ਮਿਲੇਗਾ ਕਿਤੇ ਵੀ ਕੋਈ ਹਲਚਲ ਹੋਣ ਦੀ ਸੰਭਾਵਨਾ ਜਿਹੜੀ ਉਹ ਨਹੀਂ ਹੈਗੀ ਤੇ ਇਸ ਤੋਂ ਬਾਅਦ ਅੱਧੀ ਰਾਤ ਤੋਂ ਬਾਅਦ ਸਵੇਰੇ ਤੜਕੇ ਸਮੇਂ ਪੰਜਾਬ ਦੇ ਕੁਝ ਇੱਕ ਇਲਾਕਿਆਂ ਵਿੱਚ ਆਪਾਂ ਨੂੰ ਹਲਕੀ-ਫੁਲਕੀ ਜਿਹੜੀ ਟੁੱਟਵੀਂ ਬੱਦਲਵਾਈ ਉਹ ਦੇਖਣ ਨੂੰ ਮਿਲ ਸਕਦੀ ਹੈ ਜਿਵੇਂ ਦੁਆਬੇ ਦੇ ਇਲਾਕਿਆਂ ਵਿੱਚ ਤੇ ਬਾਕੀ ਜ਼ਿਆਦਾਤਰ ਇਲਾਕਿਆਂ ਵਿੱਚ ਮੌਸਮ ਜਿਹੜਾ ਸਾਫ਼ ਰਹੇਗਾ ਹਵਾਵਾਂ ਦੀ ਗੱਲ ਕਰੀਏ ਤਾਂ ਹਵਾਵਾਂ ਜਿਹੜੀਆਂ ਨੇ ਪੱਛਮ ਦਿਸ਼ਾ ਤੋਂ ਮੱਧਮ ਰਫ਼ਤਾਰ ਨਾਲ ਚੱਲੀ ਰਹਿਣਗੀਆਂ ਤਾਪਮਾਨ ਦੀ ਗੱਲ ਕਰ ਲਈਏ ਤਾਂ ਅਜਰਾਤ ਦੇ ਤਾਪਮਾਨ 9 ਤੋਂ ਲੈ ਕੇ 10 ਡਿਗਰੀ ਦੇ ਆਸ-ਪਾਸ ਜਿਹੜੇ ਉਹ ਦਰਜ ਕੀਤੇ ਜਾਣਗੇ ਤੇ ਇਹ ਸੀ ਅਜਰਾਤ ਦੇ ਮੌਸਮ ਦੀ ਲੇਟੈਸਟ ਅਪਡੇਟ ਤੇ ਮਿਲਦੇ ਆ ਸਵੇਰ ਦੀ ਵੀਡੀਓ ਵਿੱਚ ਨਵੀਆਂ ਅਪਡੇਟ ਲੈ ਕੇ ਧੰਨਵਾਦ